ਤੇ ਹੌਲੀ ਹੌਲੀ ਸੰਭਲਾਂਗੇ ਮਿਲ ਕੇ ਸੰਭਲਾਂਗੇ ਜੋ ਕੰ ਦਾ ਸਰਦਾ ਲੈ ਕੇ ਆਇਆ ਉਹ ਤਾਂ ਚਲੋ ਠੀਕ ਹੈ ਕਿਉਂਕਿ ਲੰਬੇ ਸਮੇਂ ਤੱਕ ਨਾਲ ਖੜਨ ਦੀ ਜ਼ਰੂਰਤ ਹੈਗੀ ਆ ਹੁਣ ਬਾਬਾ ਜੀ ਦੇ ਨਾਲ ਅੰਦਰ ਗੱਲ ਹੋ ਰਹੀ ਸੀ ਕਿ ਅੱਗੇ ਬਹੁਤ ਸਾਰੀ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ ਸਿਹਤ ਸੇਵਾਵਾਂ ਮਾ ਜਿਹੜੀਆਂ ਖਾਸ ਤੌਰ ਤੇ ਕਿਉਂਕਿ ਇਹ ਪਾਣੀ ਦੇ ਜਾਰ ਤੋਂ ਬਾਅਦ ਜਿਹੜੀਆਂ ਕੁਝ ਅ ਜਿਕਰ ਉਹ ਮਾਰੀਆਂ ਵਗੈਰਾ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਆਪਤ ਦਾ ਖੇਤ ਨੂੰ ਲੱਗੇ ਆਉਂਦੀ ਹੈ ਉਹਦੇ ਵਾਸਤੇ ਵੀ ਆਪਾਂ ਨੂੰ ਪਹਿਲੀ ਕਮਰਸ਼ੀਅਲ ਚੈੱਕ ਚਾਹੀਦੀ ਹੈ ਅੱਗੇ ਯੋਜਨਾਵਾਂ ਤਿਆਰ ਰਹਿਣਾ ਚਾਹੀਦਾ ਹੈ ਤੇ ਦੂਜੀ ਗੱਲ ਇਹ ਹੈ ਕਿ ਹੁਣ ਪਿੰਡਾਂ ਦੇ ਪਿੰਡ ਜਿਹੜੇ ਉਹ ਖਾੜੀ ਦੇ ਵਿੱਚ ਖੜੇ ਹੋਏ ਐ ਤੇ ਘਰ-ਬਾਰ ਦੀ ਸਥਿਤੀਆਂ ਨਹੀਂ ਔਰ ਮੈਨੂੰ ਇਹ ਲੱਗਦਾ ਕਿ ਅੱਗੇ ਹੁਣ ਸਰਦੀਆਂ ਵੀ ਆਉਣੀਆਂ ਤਾਂ ਫੇਰ ਕੱਪੜਿਆਂ ਦੀ ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਬਾਕੀ ਜਿੱਥੋਂ ਤੱਕ ਅਸੀਂ ਸਾਰੇ ਸਾਥ ਦੇ ਸਕਦੇ ਹਾਂ ਪ੍ਰਿੰਸਪਾ ਜੀ 350 ਏਕੜ ਜਿਹੜੀ ਜ਼ਮੀਨ ਆ ਉਹ ਖੜਾ ਦੇ ਵਿੱਚ ਇਸ ਟਾਈਮ ਰੁੜ ਚੁੱਕੀ ਹੈ ਤੁਸੀਂ ਹੜ ਪਾਣੀ ਉਤਰਨ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿਵੇਂ ਕਿਸਾਨਾਂ ਦੀ ਮਦਦ ਲਈ ਅੱਗੇ ਆਓਗੇ ਪੂਰੀ ਇੰਡਸਟਰੀ ਹਾਂਜੀ ਪੂਰੀ ਇੰਡਸਟਰੀ ਵਿੱਚ ਤਾਂ ਇੱਕ ਝਟ ਹੈਗੀ ਹੋਈ ਹੈ ਤੇ ਮੈਂ ਵੀ ਸਰਪੰਚ ਸਾਹਿਬ ਨੂੰ ਇਹ ਆਪਣੇ ਵੱਲੋਂ ਬੇਨਤੀ ਕਰਕੇ ਚੱਲਣਾ ਕਿ ਜਦੋਂ ਤੁਸੀਂ ਸਾਡੇ ਨਾਲ ਵੀ ਰਹਿਣਾ ਸੰਪਰਕ ਦੇ ਵਿੱਚ ਰਹਿਣਾ ਤੇ ਜੋ ਸੇਵਾ ਤੁਸੀਂ ਸਾਡੀ ਲਾਉਗੇ ਇੱਕ ਦੋ ਘਰਾਂ ਦੀ ਜੋ ਵੀ ਹੋ ਸਕਦਾ ਹੋਇਆ ਜਿੰਨੀ ਬਣਦੀ ਸਰਦੀ ਹੋਈ ਅਸੀਂ ਜ਼ਰੂਰ ਕਰਾਂਗੇ ਹੁਣ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀ ਪੂਰੀ ਟੀਮ ਹੀ ਨਾਲ ਰੈਡੀ ਹੈ ਤੇ ਜੋ ਵੀ ਪ੍ਰੋਗਰਾਮ ਪ੍ਰੋਗਰਾਮ ਜੋ ਵੀ ਲਾ ਰਹੇ ਹਾਂ ਮਾਲਕ ਦੀ ਦੇਖਵਾਲ ਦੇ ਨਾਲ ਉਹ ਜੋ ਕੁਝ ਵੀ ਆ ਅਸੀਂ ਪਿਛਲੇ ਇੱਕ ਹਫ਼ਤੇ ਦਾ ਤਾਂ ਕੋਈ ਵੀ ਘਰ ਨਹੀਂ ਲੈ ਕੇ ਗਏ ਸਾਰੇ ਅਸੀਂ ਬਣਾਉਂਦੇ ਲੈ ਕੇ ਆਏ ਤੇ ਇਵਨ ਮੈਂ ਹੀ ਆਪਣੇ ਨਹੀਂ ਮੇਰੇ ਜਿਹੜੇ ਮਿਊਜ਼ੀਸ਼ੀਅਨ ਵੀ ਹੈ ਉਹ ਵੀ ਉਹਨਾਂ ਦਾ ਵੀ ਯੋਗਦਾਨ ਵਿੱਚ ਹੈਗਾ ਸੋ ਸਾਰੇ ਭਰਾਵਾਂ ਨੇ ਰਲ ਮਿਲ ਕੇ ਜੋ ਕੁਝ ਕਰਨਾ ਕਰਨਾ ਤੇ ਹਜੇ ਆਪਾਂ ਬਹੁਤ ਮੈਨੂੰ ਲੱਗਦਾ ਕਿ ਉਸ ਸਟੇਜ ਦੇ ਉੱਤੇ ਖੜਿਆ ਕਿ ਇਸ ਤੋਂ ਬਾਅਦ ਦੀਆਂ ਜਿਹੜੀਆਂ ਨਵੇਂ ਚੈਲੰਜੇਜ਼ ਆਉਣੇ ਆ ਉਹਦੇ ਲਈ ਆਪਾਂ ਨੂੰ ਰੈਡੀ ਰਹੀਏ ਉਹ ਆਪਾਂ ਨੂੰ ਸਰਪੰਚ ਸਾਹਿਬ ਹੁਣੀ ਜਾਂ ਇਸ ਪਿੰਡ ਦੇ ਜਿਹੜੇ ਹੈਗੇ ਆ ਮੋਤਵਰ ਜਾਂ ਇਸ ਪਿੰਡ ਦੇ ਜਿਹੜੇ ਵਸਿੰਦੇ ਨੇ ਉਹ ਹੀ ਦੱਸ ਸਕਣਗੇ ਉਹ ਹਜੇ ਥੋੜਾ ਅਰਲੀ ਹੋਊਗਾ ਸਿਚੂ ਜੀ ਜਾਸ ਨੇ ਕਈ ਲੋਕਾਂ ਨੂੰ ਬੇਘਰ ਵੀ ਕੀਤਾ ਹੈ ਇਹ ਘਰ ਵੀ ਜਿਹੜੇ ਤਬਾਹ ਹੋਏ ਨੇ ਉਹ ਕੋਈ ਵੀੜਾ ਚੁੱਕੋਗੇ ਕਿ ਇੱਕ ਅੱਡੇ ਘਰ ਨੂੰ ਬਣਾਉਣ ਦਾ ਹਜੇ ਬਿਲਕੁਲ ਮੈਂ ਹਾਂ ਜੀ ਸਰਪੰਚ ਸਾਹਿਬ ਨਾਲ ਆਲਰੇਡੀ ਗੱਲ ਕਰ ਚੁੱਕੇ ਕਿ ਸਾਡੀ ਪੂਰੀ ਟੀਮ ਤੁਹਾਡੇ ਨਾਲ ਸੰਪਰਕ ਦੇ ਵਿੱਚ ਰਹੇਗੀ ਇੱਕ ਦੋ ਤਿੰਨ ਜਿੰਨੇ ਵੀ ਹੋ ਸਕੇ ਮਾਲਕ ਨੇ ਸਮਰੱਥ ਰੂਪ ਵਿੱਚ ਨਾਲ ਜੋ ਕੰ ਦਾ ਸਾਥਾ ਲੈ ਕੇ ਆਇਆ ਤਾਂ ਚਲੋ ਠੀਕ ਹੈ ਕਿਉਂਕਿ ਲੰਬੇ ਸਮੇਂ ਤੱਕ ਨਾਲ ਖੜਨ ਦੀ ਇਹ ਗੇ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ ਸਿਹਤ ਸੇਵਾਵਾਂ ਦੀਆਂ ਖਾਸ ਤੌਰ ਤੇ ਜੀਵਨ ਪਾਣੀ ਦੇ ਜਾਰ ਤੋਂ ਬਾਅਦ ਜਿਹੜੀਆਂ ਕੁਝ ਉਸੇ ਗੱਲੋਂ ਹਮਾਰੀਆਂ ਵਗੈਰਾ ਕਿਸੇ ਤਰ੍ਹਾਂ ਦੇ ਕੋਈ ਆਪ ਦਾ ਸੇਫ ਨੂੰ ਲੈ ਕੇ ਆਈਆ ਉਹਦੇ ਵਾਸਤੇ ਵੀ ਆਪਾਂ ਨੂੰ ਪਹਿਲੀ ਕਵਰ ਅਸੈਸਮੈਂਟ ਚਾਹੀਦੀ ਹੈ। ਅਗਲੇ ਜੋ ਜੀਨ ਕਿਹ ਲੈਣਾ ਚਾਹੁੰਦਾ। ਜੀ ਹੌਲੀ ਹੌਲੀ ਸੰਭਾਲਾਂਗੇ ਮਿਲ ਕੇ ਸੰਭਾਲਾਂਗੇ। ਇਹ ਜੋ ਗੰਗਾ ਸਰ ਦਾ ਲੈ ਕੇ ਆਏ ਆ ਤਾਂ ਚਲੋ ਠੀਕ ਹੈ ਕਿਉਂਕਿ ਲੰਬੇ ਸਮੇਂ ਤੱਕ ਨਾਲ ਖੜਨ ਦੀ ਜ਼ਰੂਰਤ ਹੈ। ਹੁਣ ਬਾਬਾ ਜੀ ਦੇ ਨਾਲ ਅੰਦਰ ਗੱਲ ਹੋ ਰਹੀ ਸੀ ਕਿ ਅੱਗੇ ਬਹੁਤ ਸਾਰੀ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ। ਸਿਹਤ ਸੇਵਾਵਾਂ ਮਾ ਜਿਹੜੀਆਂ ਖਾਸ ਤੌਰ ਤੇ ਜਿਵੇਂ ਪਾਣੀ ਦੇ ਜਾਰ ਤੋਂ ਬਾਅਦ ਜਿਹੜੀਆਂ ਕੁਝ ਅ ਜਿਕਰ ਉਹਨਾਂਵਾਂ ਵਗੈਰਾ ਜੇ ਕਿਸੇ ਤਰ੍ਹਾਂ ਦੇ ਵੀ ਕੋਈ ਆਪਤ ਦਾ ਸੇਤ ਨੂੰ ਲੱਗੇ ਆਉਂਦੀ ਹੈ ਉਹਦੇ ਵਾਸਤੇ ਵੀ ਆਪਾਂ ਨੂੰ ਪਹਿਲਾਂ ਹੀ ਕੰਮ ਕਰ ਸਿਉਣਾ ਚਾਹੀਦਾ ਹੈ ਉਹਨੇ ਅਗੇ ਯੋਜਨਾਵਾਂ ਤਿਆਰ ਰਹਿਣਾ ਚਾਹੀਦਾ ਹੈ ਤੇ ਦੂਜੀ ਗੱਲ ਇਹ ਹੈ ਕਿ ਹੁਣ ਪਿੰਡਾਂ ਦੇ ਪਿੰਡ ਜਿਹੜੇ ਉਹ ਖਾੜੀ ਦੇ ਵਿੱਚ ਛਾੜੇ ਹੋਏ ਐ ਤੇ ਘਰ-ਬਾਰ ਤਿਕਦਾਰੀਆਂ ਨਹੀਂ ਔਰ ਮੈਨੂੰ ਇਹ ਲੱਗਦਾ ਕਿ ਅੱਗੇ ਹੁਣ ਸਰਦੀਆਂ ਵੀ ਆਉਣੀਆਂ ਤਾਂ ਫੇਰ ਕੱਪੜਿਆਂ ਦੀ ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਬਾਕੀ ਜਿੱਥੋਂ ਤੱਕ ਅਸੀਂ ਸਾਰੇ ਸਾਥ ਦੇਖ ਸਕਦੇ ਆ ਪ੍ਰਿੰਸੀਪਲ ਜੀ 3500 ਏਕੜ ਜਿਹੜੀ ਜ਼ਮੀਨ ਆ ਉਹ ਹੜਾ ਦੇ ਵਿੱਚ ਇਸ ਟਾਈਮ ਰੁੜ ਚੁੱਕੀ ਐ ਤੁਸੀਂ ਹੜ ਪਾਣੀ ਉਤਰਨ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿਵੇਂ ਕਿਸਾਨਾਂ ਦੀ ਮਦਦ ਲਈ ਅੱਗੇ ਆਓਗੇ ਪੂਰੀ ਇੰਡਸਟਰੀ ਨੂੰ ਹਾਂਜੀ ਪੂਰੀ ਇੰਡਸਟਰੀ ਵਿੱਚ ਤਾਂ ਇੱਕ ਝਟ ਹੈਗੀ ਹੋਈ ਐ ਤੇ ਮੈਂ ਵੀ ਸਰਪੰਚ ਸਾਹਿਬ ਨੂੰ ਇਹ ਆਪਣੇ ਵੱਲੋਂ ਬੇਨਤੀ ਕਰਕੇ ਚੱਲਾਂ ਕਿ ਜਦੋਂ ਤੁਸੀਂ ਸਾਡੇ ਨਾਲ ਵੀ ਰਹਿਣਾ ਸੰਪਰਕ ਦੇ ਵਿੱਚ ਰਹਿਣਾ ਤੇ ਜੋ ਸੇਵਾ ਤੁਸੀਂ ਸਾਡੀ ਲਾਉਗੇ ਇੱਕ ਦੋ ਘਰਾਂ ਦੀ ਜੋ ਵੀ ਹੋ ਸਕਦਾ ਹੋਇਆ ਜਿੰਨੀ ਬਣਦੀ ਸਰਦੀ ਹੋਈ ਅਸੀਂ ਸੁਖਮ ਕਰਾਂਗੇ ਹੁਣ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀ ਪੂਰੀ ਟੀਮ ਹੀ ਨਾਲ ਰੈਡੀ ਹੈ ਤੇ ਜੋ ਵੀ ਪ੍ਰੋਗਰਾਮ ਪ੍ਰੋਗਰਾਮ ਜੋ ਵੀ ਲਾ ਰਹੇ ਹਾਂ ਮਾਲਕ ਦੀ ਖਿਰਵਾਤ ਨਾਲ ਉਹ ਜੋ ਕੁਝ ਵੀ ਹੈ ਅਸੀਂ ਪਿਛਲੇ ਇੱਕ ਹਫ਼ਤੇ ਦਾ ਤਾਂ ਕੋਈ ਵੀ ਘਰ ਨਹੀਂ ਲੈ ਕੇ ਗਿਆ ਸਾਰੇ ਜੀ ਬਣਾੜੀ ਲੈ ਕੇ ਆ ਤੇ ਇਵਨ ਮੈਂ ਹੀ ਆਪਣੇ ਨਹੀਂ ਮੇਰੇ ਜਿਹੜੇ ਮਿਊਜ਼ੀਸ਼ੀਅਨ ਵੀ ਆ ਉਹ ਵੀ ਉਹਨਾਂ ਦਾ ਵੀ ਯੋਗਦਾਨ ਵਿੱਚ ਹੈਗਾ ਸੋ ਸਾਰੇ ਭਰਾਵਾਂ ਨੇ ਰਲ ਮਿਲ ਕੇ ਜੋ ਕੁਝ ਕਰਨਾ ਕਰਨਾ ਤੇ ਹਜੇ ਆਪਾਂ ਬਹੁਤ ਮੈਨੂੰ ਲੱਗਦਾ ਕਿ ਉਸ ਸਟੇਜ ਦੇ ਉੱਤੇ ਖੜੇ ਆ ਕਿ ਇਸ ਤੋਂ ਬਾਅਦ ਦੀਆਂ ਜਿਹੜੀਆਂ ਨਵੇਂ ਚੈਲੰਜਸ ਆਉਣੇ ਆ ਉਹਦੇ ਲਈ ਆਪਾਂ ਨੂੰ ਰੈਡੀ ਰਹੀਏ ਉਹ ਆਪਾਂ ਨੂੰ ਸਰਪੰਚ ਸਾਹਿਬ ਹੋਣੀ ਜਾਂ ਇਸ ਪਿੰਡ ਦੇ ਜਿਹੜੇ ਹੈਗੇ ਮੋਤਵਰ ਜਾਂ ਇਸ ਪਿੰਡ ਦੇ ਜਿਹੜੇ ਵਸਿੰਦੇ ਨੇ ਉਹ ਹੀ ਦੱਸ ਸਕਣਗੇ ਉਹ ਹਜੇ ਥੋੜਾ ਅਕਲੀ ਹੋਊਗਾ ਸਿੰਪਲ ਜਿਹਾ ਇਸ ਨੇ ਕਈ ਲੋਕਾਂ ਨੂੰ ਬੇਘਰ ਵੀ ਕੀਤਾ ਹੈ ਇਹ ਘਰ ਵੀ ਜਿਹੜੇ ਤਬਾਹ ਹੋਏ ਨੇ ਉਹ ਕੋਈ ਨਹੀਂ ਚੁੱਕੋਗੇ ਕਿ ਇੱਕਦਮ ਕਰ ਦੂੰ ਬਣਾਉਣ ਦਾ ਬਿਲਕੁਲ ਮੈਂ ਸਰਪੰਚ ਸਾਹਿਬ ਨਾਲ ਆਲਰੇਡੀ ਗੱਲ ਕਰ ਚੁੱਕੇ ਕਿ ਸਾਡੀ ਪੂਰੀ ਟੀਮ ਤੁਹਾਡੇ ਨਾਲ ਸੰਪਰਕ ਦੇ ਵਿੱਚ ਰਹੇਗੀ ਇੱਕ ਦੋ ਤਿੰਨ ਜਿੰਨੇ ਵੀ ਹੋ ਸਕੇ ਮਾਲਕ ਨੇ ਸਮਰੱਥ ਰੱਖਣਾ ਹੈ